ਹੈਗਾ।
ਹਾਂਜੀ।
ਅੱਜ ਪੁੱਤਰਾ ਹੋ ਗਈ ਦੋ ਜਨਵਰੀ,
ਹਾਂਜੀ।
ਅੱਸੀ ਪਰਸੈਂਟ ਪੈਟਰੋਲ ਪੰਪਾਂ ਤੇ ਡੀਜ਼ਲ ਮੁੱਕ ਗਿਆ, ਪੈਟਰੋਲ ਮੁੱਕ ਗਿਆ। ਗਵਰਨਮੈਂਟ ਨੇ ਇੱਕ ਕਾਨੂੰਨ ਬਣਾਤਾ ਵੀ ਜੇ ਐਕਸੀਡੈਂਟ ਨਾਲ ਬੰਦਾ ਮਰ ਗਿਆ, ਦਸ ਸਾਲ ਡਰਾਈਵਰ ਨੂੰ ਸਜ਼ਾ, ਦਸ ਲੱਖ ਰੁਪਏ ਜੁਰਮਾਨਾ। ਡਰਾਈਵਰਾਂ ਨੇ ਹੜਤਾਲ ਹੀ ਕਰਤੀ, ਕਹਿੰਦੇ ਅਸੀਂ ਦਿਹਾੜੀ ਉਹ ਕਰ ਲਾਂਗੇ। ਗਲਤੀ ਤਾਂ ਸਕੂਟਰੀ ਵਾਲੀ ਬੀਬੀ ਦੀ ਹੁੰਦੀ ਆ, ਉਹ ਕਹਿੰਦੀ ਅਸੀਂ ਜੇਲ੍ਹ ਕੱਟਾਂਗੇ। ਸਾਰੇ ਜਿੱਥੇ ਪੈਟਰੋਲ ਹੈਗਾ, ਡੀਜ਼ਲ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ। ਮੈਂ ਵੀ ਹੁਣ ਮੋਟਰਸਾਈਕਲ ਤੇ ਚਾਬੀ ਰੱਖਤੀ, ਸ਼ਾਇਦ ਤੁਹਾਨੂੰ ਛੱਡ ਕੇ ਰੇਲਵੇ ਸਟੇਸ਼ਨ ਤੇ ਮੈਨੂੰ ਮੋਟਰਸਾਈਕਲ ਤੇ ਆਉਣਾ ਪਵੇ। ਕੋਈ ਬੱਸ ਟਰੱਕ ਨਹੀਂ ਚੱਲਦੀ, ਸਭ ਬੰਦ ਨੇ, ਰੋਡ ਖਾਲੀ ਪਏ ਨੇ ਜਮੇ।
ਕਾਹਦੇ ਲਈ?
ਉਹੀ ਤੇਲ ਵਾਲੀ ਪ੍ਰੋਬਲਮ ਆ ਜੀ।
ਬੀਜੇਪੀ ਗਵਰਨਮੈਂਟ ਨੇ
ਜਿਹੜੀ ਮਾਸੀ ਨੇ ਫੋਨ ਕਰਕੇ ਦੱਸੀ ਸੀ।
ਹਾਂ, ਆਲਮ ਨੇ ਦੱਸਿਆ ਫੋਨ ਕਰਕੇ।
ਹਾਂ, ਜਮੇ ਨਹੀਂ, ਅੱਸੀ ਪਰਸੈਂਟ ਤਾਂ ਆਪਣੇ ਆਹ
ਮੰਮੀ
ਜਦ ਤੇਲ ਹੀ ਨਹੀਂ ਚੱਲੂ ਕਿੱਥੋਂ ਨਾ ਵੀ।
ਆਹ ਤੇਲ ਗੱਲ ਸੁਣ, ਇਹਦੇ ਹਿਸਾਬ ਨਾਲ ਤਾਂ ਬੈਂਕਾਂ 'ਚ ਮੁਲਾਜ਼ਮ ਜਿਹੜੇ ਆਉਂਦੇ ਨੇ, ਤੇਲ ਨਾਲੇ ਆਉਂਦੇ ਨੇ ਸਕੂਲ, ਬੱਚਿਆਂ ਨੂੰ ਮੌਜ ਹੋ ਜੂਗੀ।
ਉਹ ਵੀ ਬੰਦ ਹੋ ਜਾਣਗੀਆਂ, ਬੱਚਿਆਂ ਨੂੰ ਛੁੱਟੀਆਂ ਹੋ ਜਾਣਗੀਆਂ।
ਉਹ ਕਹਿੰਦੇ ਜੀ ਮਤਲਬ ਸੱਤ ਹਜ਼ਾਰ ਰੁਪਇਆ ਘੱਟੋ ਘੱਟ ਬਾਰਾਂ, ਵੱਧ ਤੋਂ ਵੱਧ ਬਾਰਾਂ ਤਾਂ ਡਰਾਈਵਰ ਦੀ ਸੈਲਰੀ ਆ, ਉਹ ਫਿਰ ਦਸ ਲੱਖ ਭਰਨਗੇ ਵਿਚਾਰੇ ਕਿੱਥੋਂ?
ਕਿੱਥੋਂ ਭਰੂਗਾ ਵਿਚਾਰਾ?
ਹਾਂ,
ਸਹੀ ਗੱਲ ਆ।
ਨਾਲੇ
ਉਹ ਚਾਹ ਲਿਆ, ਬਹੁਤ ਠੰਡ ਆ। ਫਿਰ ਮੈਂ ਮੈਂ ਤਾਂ ਸਾਈਕਲ ਤੇ ਹੀ ਜਾਊਂ ਮੰਡੀ।
ਨਾਲੇ ਜੀ ਫਿਰ ਡੈਡੀ ਮਤਲਬ ਹੁਣ ਗੱਡੀ ਦੇ ਵਿੱਚ ਮਤਲਬ ਟਰੱਕ 'ਚ ਵੱਜੀਏ ਆਪਾਂ ਜਾ ਕੇ, ਉਹਦਾ ਤਾਂ ਕੀ ਕਸੂਰ ਆ ਇਹਦੇ 'ਚ?
ਹਾਂ, ਬੱਚੇ ਅੱਗੋਂ ਪੁੱਤ ਆਏ ਆ, ਹਮੇਸ਼ਾ ਗਰੀਬ ਆਦਮੀ ਦੇ ਹੁੰਦਾ ਆ।
ਹਾਂਜੀ।
ਗਰੀਬ ਦੀ ਕੁੜੀ ਨੂੰ ਜੇ ਕਿਸੇ ਗਰੀਬ ਦੇ ਘਰ ਵਾਲੀ ਨੂੰ ਹਰੇਕ ਭਾਬੀ ਕਹਿੰਦਾ, ਅਮੀਰ ਦੀ ਤਾਂ ਅਗਲਾ ਭੈਣ ਜੀ ਸਤਿ ਸ੍ਰੀ ਅਕਾਲ, ਚਾਹੇ ਲੱਗਦੀ ਭਾਬੀ ਹੋਵੇ, ਸਾਲੀ ਲੱਗਦੀ ਹੋਵੇ ਹੈ, ਉਹ ਗਰੀਬ ਦੀ ਗਾਲ ਕਰਦੇ, ਤਲਵਾਰ ਕੱਦੂ ਦੇ ਗਿਰੇ ਜਾਂ ਕੱਦੂ ਤਲਵਾਰ ਤੇ ਗਿਰੇ,
ਹਾਂਜੀ। ਸਹੀ ਗੱਲ ਹੈ ਜੀ।
ਕੱਟਣਾ ਕੱਦੂ ਨਹੀਂ ਆ।
ਕੱਟਣਾ ਹੀ ਕੱਟਣਾ।
ਪਹਿਲਾਂ ਮੰਮੀ ਚਾਹ ਪੀ ਲਓ ਜੀ।
ਚਲੋ,
ਆ ਲੈ, ਮੈਂ ਨਾਲੇ ਤਿੱਖੀ ਕਰ ਦਵਾਂ, ਮੈਂ ਕੱਟ ਦਿੰਦਾ।
ਇਹ ਤਿੱਖੀ ਬਹੁਤ ਆ।
ਮੈਂ ਮੰਡੀ ਨੂੰ ਸਾਈਕਲ ਤੇ ਹੀ ਜਾਣਾ ਅੱਜ, ਮੰਗਾ ਲਓ ਫਿਰ, ਹੁਣ ਇੱਕ ਦਿਨ ਜਾਣਾ ਨਹੀਂ
ਕਹਿੰਦੇ ਸੀਗੇ ਲਿ- ਉਹ ਭਰਾ ਲਿਓ ਕੈਨੀ, ਕਹਿੰਦੇ ਲੋਕ ਕੈਨੀਆਂ ਭਰਾਈ ਜਾਂਦੇ ਨੇ।
ਆਪਾਂ ਤਾਂ। ਮੈਂ ਤਾਂ ਅੱਜ ਨਿਕਲਿਆ, ਆਪਣੇ ਕਿਹੜਾ ਕੋਈ ਗੱਲ ਕਰਦਾ।
ਡੈਡੀ ਅੱਜ ਹੀ ਫੋਨ ਆਇਆ।
ਪਤਾ ਹੀ ਅੱਜ ਲੈ ਲੈ, ਹੁਣ ਤਾਂ ਦੱਸਿਆ ਆਲਮ ਨੇ।
ਮੈਂ ਤਾਂ ਕਈ ਦਿਨਾਂ ਦਾ ਪਤਾ।
ਲੈ,
ਉਹ ਵੀ
ਸਾਰੇ ਆ ਸਾਰੇ ਪੈਟਰੋਲ ਪੰਪਾਂ ਤੇ ਮੁੱਕ ਗਏ ਤੇਲ।
ਨਾਲੇ ਕਹਿੰਦੇ ਗੱਲ ਨਹੀਂ ਕੋਈ ਕਰਦਾ।
ਡੈਡੀ ਮਾਸੀ ਨੂੰ ਫੋਨ ਹੁਣ ਆਇਆ ਸੀ, ਮਾਸੀ ਮਾਸੀ ਹੁਣੀ ਅੱਜ ਘਰੋਂ ਨਿਕਲੇ ਆ ਨਾ, ਉਹਨਾਂ ਨੂੰ ਵੀ ਅੱਜ ਪਤਾ ਲੱਗਿਆ।
ਹਾਂ ਹਾਂ,
ਉਦੋਂ ਮਾਸੀ ਨੇ ਫੋਨ ਕਰਿਆ, ਕਹਿੰਦੀ ਵੀ ਡੈਡੀ ਨੂੰ ਕਹਿ ਦੋ।
ਮੈਨੂੰ ਤਾਂ ਕਈ ਦਿਨਾਂ ਦਾ ਪਤਾ ਸੀਗਾ। ਹੁਣ ਜਦ ਮੈਂ ਗਿਆ ਦੋਰਾਹੇ ਵਾਲਾ ਪੈਟਰੋਲ ਪੰਪ ਤੇ ਮਦੂਦਾਂ ਵਾਲਾ, ਫੋਗਲ ਬੈਂਡ ਵਾਲਾ, ਤੇਲ ਹੀ ਮੁੱਕ ਗਿਆ।
ਸਾਰੇ ਬੰਦ ਆ।
ਤੇਲ ਹੀ ਹੈ ਨੀ ਮੰਮੀ, ਬੰਦ ਹੀ ਹੋਣੇ ਸੀ ਜੀ।
ਚਲੋ ਆਜੋ ਫਿਰ, ਚਾਹ ਤਾਂ ਪੀਏ, ਆਪਣਾ ਪੈਟਰੋਲ ਤਾਂ ਪਾਈਏ ਅੰਦਰ ਜਿਹੜਾ
ਇਸੇ ਖੁਸ਼ੀ 'ਚ
ਆਪਣੀ
ਮੁੱਕ ਗਿਆ, ਦੇਖੀ ਜਾਊ।
ਕੋਈ ਮਿੱਠੀ ਚੀਜ਼ ਲੈ ਦੀ ਖਾਣ ਨੂੰ।
ਉਹ ਆਪਣੇ ਮੋਟਰਸਾਈਕਲ 'ਚ ਉਹਨਾਂ ਦਾ ਹੈਗਾ।
ਗੱਲ ਸੁਣ, ਤੇ ਉਹ ਉਹਦੀ ਦੇ ਦੇ
ਹੈਂ,
ਪਿੰਨੀਆਂ ਦੇ ਦਿੰਦੇ ਆ ਜੀ।
ਪਿੰਡੀ ਕਾਹਦੀ ਬਣਾਈ ਆ? ਚੌਲਾਂ ਦੀ।
ਚੌਲਾਂ ਦੀ।
ਹਾਂ,
ਤੇ ਡੈਡੀ ਜੀ ਉਹ ਪੀਜ਼ਾ ਵੀ ਪਿਆ ਆ ਖਾਣਾ ਤਾਂ।
ਪੀਜ਼ਾ ਪੁੱਤ ਆ ਕੇ ਖਾ ਲਾਂਗੇ।
ਓਕੇ ਜੀ।
ਹੁਣ ਆਏ ਆ
ਫਿਰ ਮਿੱਠਾ ਖਾਣਾ।
ਮਿੱਠਾ।
ਟੈਨਸ਼ਨ ਡੈਡੀ ਟ੍ਰੇਨ ਤਾਂ ਨਹੀਂ ਖੜਦੀ?
ਇਹ ਗਵਰਨਮੈਂਟ ਦੀ, ਇਹਨਾਂ ਦੇ ਤੇਲ ਦੇ ਤਾਂ ਸਾਧਨ ਹੁੰਦੇ ਨੇ।
ਓਕੇ ਜੀ।
ਉਹ ਜਾਣੇ ਚਾਹੀਦੇ ਜਿਵੇਂ ਬਾਰਡਰਾਂ ਤੇ, ਉੱਥੇ ਤਾਂ
ਜਦੋਂ ਸਾਡੀ ਟ੍ਰੇਨ ਵੀ ਖੜ ਜਵੇ।
ਨਹੀਂ ਵੈਸੇ ਬਿਜਲੀ ਤੇ ਚੱਲਦੀਆਂ ਨੇ ਜੀ।
ਜਾ ਕਈ ਨਹੀਂ, ਕਈ ਜਗ੍ਹਾ ਤਾਂ ਦਿੰਦੇ ਨੇ, ਉਹ ਟ੍ਰੇਨਾਂ ਵੀ ਬੰਦ ਹੋ ਜਾਣਗੇ ਜੇ ਕਹਾ ਕੇ ਨਹੀਂ ਆਉਣਾ।
ਹਾਂਜੀ।
ਹੁਣ ਦੂਰੋਂ ਕਿਸੇ ਨੇ ਆਉਣਾ ਜਾਣਾ, ਚੜ੍ਹਨਾ ਉਤਰਨਾ, ਫੇਰ ਕੀ ਕਰੂਗਾ?
ਸ਼ੁਭ ਸ਼ੁਭ ਬੋਲੀਏ।
ਹੁਣ ਮੈਨੂੰ ਲੱਗਦਾ ਵੀ ਤੁਹਾਨੂੰ ਮੋਟਰਸਾਈਕਲ ਤੇ ਛੱਡ ਕੇ ਆਉਣਾ ਪੈਣਾ।
ਮੈਨੂੰ ਵੀ ਇਹੀ ਲੱਗ, ਕੋਈ ਨਾ ਡੈਡੀ, ਪਹਿਲਾਂ ਵੀ ਮੈਨੂੰ ਪਹਿਲਾਂ ਹੀ ਮੈਨੂੰ ਅੰਦਰੋਂ ਇਹੀ ਆ ਰਿਹਾ ਸੀਗਾ ਵੀ ਮੋਟਰਸਾਈਕਲ ਤੇ ਜਾਣਾ ਪੈਣਾ।
ਮੋਟਰਸਾਈਕਲ ਤੇ ਇੱਕ ਦੂਜੇ
ਦੋ ਗੇੜੇ ਲੱਗਣਗੇ।
ਆ ਹੈਗੀ ਵਿਚਾਰੀ ਗਊ।
ਨਹੀਂ, ਮਨਰਾਜ ਜਾਗੂਗਾ ਇੱਕ ਤੇ।
ਜੇ ਮਨਰਾਜ ਕੋਲ ਪੁੱਤ ਤੇਲ ਬਚੂ ਤਾਂ ਹੀ ਆ, ਉਹਨੇ ਵੀ ਅੱਜ ਕਹਿ ਦੇਣਾ ਮੈਂ ਤਾਂ ਆਪਣਾ ਚਾਬੀ ਅੰਦਰ ਰੱਖਤੀ।
ਠੀਕ ਹੈ।
ਹਾਂ।
ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਸਾਰੇ ਰਜਾਈਆਂ ਕੰਬਲਾਂ ਦੇ ਵਿੱਚ ਹੋਣਗੇ ਤੇ ਸਾਡੇ ਵਰਗੀਆਂ ਨੇ ਵਿਚਾਰੀਆਂ ਜਿਹੜੀਆਂ, ਉਹਨਾਂ ਨੂੰ ਰਸੋਈ ਦੇ ਵਿੱਚ ਆਉਣਾ ਪੈਂਦਾ, ਕੰਮ ਕਰਨੇ ਪੈਂਦੇ ਨੇ ਬਹੁਤ ਸਾਰੇ। ਪਰ ਖੇਤੀ ਵਾਲਿਆਂ ਨੂੰ ਵੀ ਬਹੁਤ ਕੰਮ ਕਰਨੇ ਪੈਂਦੇ ਨੇ, ਜੌਬ ਵਾਲੇ ਨੇ ਜੌਬ ਤੇ ਜਾਣਾ ਹੁੰਦਾ, ਕੰਮ ਸਾਰਿਆਂ ਲਈ ਹੁੰਦੇ ਨੇ, ਪਰ ਮਜਬੂਰੀ ਬਣ ਜਾਂਦੀ ਆ ਵੀ ਆਪਣਾ ਕੰਮ ਕਰਨਾ ਹੀ ਕਰਨਾ। ਤੇ ਅੱਜ ਆਪਾਂ ਨੇ ਬਣਾਉਣਾ ਮਿਕਸ ਅਚਾਰ। ਕਿੰਨੇ ਦਿਨਾਂ ਤੋਂ ਮਹਿਕ ਦੇ ਡੈਡੀ ਕਹਿੰਦੇ ਸੀ ਮੈਂ ਮਿਕਸ ਅਚਾਰ ਖਾਣਾ, ਮਿਕਸ ਅਚਾਰ ਖਾਣਾ। ਮੈਨੂੰ ਵੈਸੇ ਗੋਭੀ ਮੈਂ ਘੱਟ ਲਾਈਕ ਕਰਦੀ ਹਾਂ ਅਚਾਰ ਦੇ ਵਿੱਚ, ਇਸ ਕਰਕੇ ਮੈਂ ਥੋੜਾ ਜਿਹਾ ਹੀ ਬਣਾਉਣਾ, ਕਿਉਂਕਿ ਜੇ ਜ਼ਿਆਦਾ ਬਣਾਉਣਾ ਹੋਵੇ ਫਿਰ ਤਾਂ ਧੁੱਪ ਚਾਹੀਦੀ ਆ, ਥੋੜਾ ਜਿਹਾ ਧੁੱਪੇ ਸੁਕਾ ਲਓ ਫਿਰ ਉਹ ਖਰਾਬ ਨਹੀਂ ਹੁੰਦਾ ਹੈਗਾ। ਤੇ ਹੁਣ ਆਪਾਂ ਨੇ ਥੋੜਾ ਜਿਹਾ ਸਬਜ਼ੀ ਦੀ ਤਰ੍ਹਾਂ ਬਣਾ ਲੈਣਾ ਜਿਹੜਾ ਦੋ ਹਫ਼ਤੇ ਚੱਲ ਸਕੇ ਤੇ ਫਿਰ ਉਹ ਖਰਾਬ ਨਹੀਂ ਹੋਊਗਾ। ਤੇ ਜੀ ਆਪਾਂ ਨੇ ਥੋੜਾ ਜਿਹਾ ਅਚਾਰ ਬਣਾਉਣਾ, ਥੋੜਾ ਜਿਹਾ ਸਮਾਨ ਆਪਾਂ ਨੇ ਲੈ ਕੇ ਰੱਖਿਆ ਹੋਇਆ, ਮਸਾਲਿਆਂ ਵਾਲਾ ਅਚਾਰ ਬਣਾਉਣਾ ਆਪਾਂ ਨੇ, ਜਿਹਦੇ ਲਈ ਆਪਾਂ ਨੇ ਮਹਿਕ ਤੇ ਉਹਦੇ ਡੈਡੀ ਲਈ ਕੌੜੀ ਮਿਰਚ ਲਈ ਆ, ਇਹ ਜ਼ਿਆਦਾ ਤਿੱਖਾ ਖਾਂਦੇ ਨੇ, ਤੇ ਆਪਾਂ ਨੇ ਆਪਣੀ ਦੂਜੀ ਲਈ ਆ ਮੋਟੀ ਮਿਰਚ, ਕਿਉਂਕਿ ਇਹ ਕੌੜੀ ਨਹੀਂ ਹੁੰਦੀ, ਮੈਨੂੰ ਵੈਸੇ ਵੀ ਟੇਸਟੀ ਲੱਗਦੀ ਆ, ਮੈਂ ਸਿਰਕੇ ਦੇ ਵਿੱਚ ਪਾ ਕੇ ਵੀ ਖਾ ਲੈਂਦੀ ਆ। ਤੇ ਥੋੜ੍ਹੀਆਂ ਜਿਹੀਆਂ ਲਈਆਂ ਨੇ ਗਾਜਰਾਂ ਤੇ ਥੋੜ੍ਹੀਆਂ ਜਿਹੀਆਂ ਲਈਆਂ ਨੇ ਮੂਲੀਆਂ। ਇਹ ਤਿੰਨ ਚੀਜ਼ਾਂ ਤਾਂ ਆਪਣੇ ਬੈਕ ਯਾਰਡ ਦੇ ਵਿੱਚ ਸੀਗੀਆਂ, ਉੱਥੋਂ ਤੋੜ ਲਿਆਂਦੀਆਂ। ਕੱਲੀਆਂ ਇਹ ਮਿਰਚਾਂ ਆਪਾਂ ਨੇ ਲੈ ਕੇ ਆਂਦੀਆਂ ਨੇ ਬਾਜ਼ਾਰੋਂ। ਤੇ ਥੋੜ੍ਹੇ ਥੋੜ੍ਹੇ ਮਸਾਲੇ ਪਾਵਾਂਗੇ, ਕੋਈ ਥੋੜ੍ਹੀ ਜਿਹੀ ਚੀਜ਼ ਆ। ਤੇ ਇਹ ਹੈ ਜੀਰਾ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਥੋੜ੍ਹੀ ਜਿਹੀ ਮੇਥੀ, ਮੇਥੇ ਸੌਰੀ, ਧਨੀਆ, ਰਾਈ ਤੇ ਕਾਲੀ ਸਰੋਂ ਜਿਹੜੀ ਆਪਾਂ ਆਮ ਘਰੇ ਵਰਤਦੇ ਹਾਂ। ਬਾਕੀ ਇਹ ਚੀਜ਼ਾਂ ਆਪਾਂ ਨੇ ਭੁੰਨਣੀਆਂ ਨੇ ਤੇ ਇਹ ਕਲੌਂਜੀ ਬਿਨਾਂ ਭੁੰਨੇ ਤੋਂ ਪਾਵਾਂਗੇ, ਹਲਦੀ, ਨਮਕ ਤੇ ਦੇਗੀ ਮਿਰਚ। ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਉਹ ਕਰ ਲੈਂਦੇ ਹਾਂ। ਲਾਈਟ ਵੀ ਭੱਜ ਗਈ ਸਾਡੇ, ਹੁਣ ਸਾਨੂੰ ਕੁੰਡੇ ਦੇ ਵਿੱਚ ਪੀਸਣਾ ਪੈਣਾ।
ਇੱਕ ਵਾਰੀ ਪਹਿਲਾਂ ਵੀ ਅਚਾਰ ਬਣਾਇਆ ਸੀਗਾ।
ਇੱਕ ਵਾਰੀ ਪਹਿਲਾਂ ਵੀ ਅਚਾਰ ਬਣਾਉਣ ਲੱਗੇ ਸੀ, ਉਦੋਂ ਵੀ ਏਦਾਂ ਹੀ ਬਣਿਆ ਸੀ। ਬੜਾ ਹੀ ਜ਼ਿਆਦਾ ਥੱਕੇ ਪਏ। ਪੰਜ ਛੇ ਵਾਰੀ ਤਾਂ ਮੈਂ ਸਬਜ਼ੀਆਂ ਦੇ ਗਾਰਡਨ ਦੇ ਵਿੱਚ ਜਾਈ, ਸਾਗ ਤੋੜ ਲਏ, ਗਾਜਰਾਂ ਵੱਟ ਕੇ ਲੈ ਕੇ, ਮੂਲੀਆਂ ਲੈ ਕੇ, ਵਿੱਚੇ ਫਿਰ ਮਟਰ ਬਹੁਤ ਲੱਗੇ ਹੋਏ ਸੀ, ਮੈਂ ਕਿਹਾ ਮਟਰ ਵੀ ਤੋੜ ਕੇ ਲੈ ਜਾ। ਏਦਾਂ ਹੀ ਫਿਰਦੀ ਫਿਰਦੀ ਥੱਕ ਗਈ ਬਸ, ਕਦੇ ਉੱਧਰ ਨੂੰ ਕਦੇ ਉੱਧਰ ਨੂੰ। ਹਜੇ ਇੰਨੇ ਜ਼ਿਆਦਾ ਸਿੰਗਰੇ ਲੱਗੇ ਹੋਏ ਨੇ, ਕਾਫੀ ਪੱਕ ਵੀ ਚੁੱਕੇ ਨੇ। ਖਾਵੇ ਕੀ ਬੰਦਾ, ਸਮਝ ਇਹ ਨਹੀਂ ਆਉਂਦੀ ਹੈਗੀ। ਜਦੋਂ ਸਬਜ਼ੀਆਂ ਆਉਂਦੀਆਂ ਨੇ ਇੱਕੋ ਦਮ ਇੰਨੀਆਂ ਹੋ ਜਾਂਦੀਆਂ ਨੇ, ਤੇ ਜਦੋਂ ਸ਼ਾਰਟੇਜ ਆਣੀ ਆ ਤਾਂ ਫਿਰ ਸਬਜ਼ੀਆਂ ਮਿਲਦੀਆਂ ਵੀ ਨਹੀਂ, ਬਾਜ਼ਾਰੋਂ ਵੀ ਬਹੁਤ ਮਹਿੰਗੀਆਂ ਮਿਲਦੀਆਂ ਨੇ। ਤੇ ਚਲੋ ਆਪਾਂ ਆਪਣਾ ਕੰਮ ਕਰਦੇ ਹਾਂ, ਗੱਲਾਂ ਬਾਤਾਂ ਤਾਂ ਜਾਰੀ ਰਹਿਣਗੀਆਂ ਇੱਦਾਂ ਹੀ। ਤੇ ਜੀ ਆਪਾਂ ਨੇ ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਰੋਸਟ ਕਰ ਲੈਣੀਆਂ ਨੇ। ਅੱਗੇ ਪਿੱਛੇ ਪਾਉਣ ਦਾ ਇਹਨਾਂ ਦਾ ਕੁਛ ਨਹੀਂ ਹੁੰਦਾ, ਸੇਮ ਹੀ ਹੋ ਜਾਂਦੀਆਂ ਨੇ ਸਾਰੀਆਂ। ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਬਸ ਥੋੜ੍ਹਾ ਜਿਹਾ ਗਰਮ ਜਿਹਾ ਹੀ ਕਰਨਾ। ਜੇ ਆਪਾਂ ਜ਼ਿਆਦਾ ਭੁੰਨ ਦਿੰਦੇ ਹਾਂ ਤਾਂ ਇਹਦੀ ਸਮੈਲ ਚਲੇ ਜਾਂਦੀ ਆ। ਵੈਸੇ ਇੱਕ ਗੱਲੋਂ ਵਧੀਆ ਹੈ, ਮਿਕਸੀ ਜ਼ਿਆਦਾ ਗ੍ਰਾਈਂਡ ਕਰ ਦਿੰਦੀ ਹੈ ਇੱਕੋ ਦਮ ਹਨਾ। ਤੇ ਆਪਾਂ ਨੇ ਮੋਟਾ ਮੋਟਾ ਰੱਖਣਾ ਸੀਗਾ, ਚਲੋ ਜੀ, ਉੱਠੋ। ਤੇਲ ਆਪਾਂ ਨੇ ਦੋ ਕੁ ਕੜਛੀਆਂ ਪਾ ਕੇ ਕੜਾਹੀ ਦੇ ਵਿੱਚ ਰੱਖ ਦਿੱਤਾ ਤੇ ਬਾਕੀ ਇਹ ਚੰਗੀ ਤਰ੍ਹਾਂ ਗਰਮ ਹੁੰਦਾ ਤੇ ਫਿਰ ਇਹਦੇ ਵਿੱਚ ਸਾਰਾ ਮਟੀਰੀਅਲ ਆਪਾਂ ਨੇ ਸਿੱਟ ਲੈਣਾ। ਤੇਲ ਆਪਣਾ ਜੀ ਹੋ ਗਿਆ ਬਿਲਕੁਲ ਗਰਮ ਤੇ ਹੁਣ ਆਪਾਂ ਨੇ ਸਾਰੀਆਂ ਚੀਜ਼ਾਂ ਇਕੱਠੀਆਂ ਸਿੱਟ ਦੇਣੀਆਂ ਨੇ ਇਹਦੇ ਵਿੱਚ। ਇਹਨੂੰ ਸਿਰਫ ਆਪਾਂ ਨੇ ਡੇਢ ਦੋ ਮਿੰਟ ਹੀ ਭੁੰਨਣਾ, ਨਹੀਂ ਤਾਂ ਫਿਰ ਬਿਲਕੁਲ ਗਲ ਜੂਗੀ, ਸਬਜ਼ੀ ਬਣ ਜੂਗੀ। ਇੰਨਾ ਸੋਹਣਾ ਲੱਗਦਾ ਕਲਰਫੁੱਲ। ਕਈ ਵਾਰੀ ਇਹਨਾਂ ਦਾ ਬੀਜ ਤਿੜਕ ਕੇ ਮੂੰਹ ਤੇ ਵੀ ਪੈ ਜਾਂਦਾ, ਬੀਜ ਕੱਢ ਵੀ ਦਿਓ ਜਿਹਨੂੰ ਕੋਈ ਇੰਨਾ ਉਹ ਲੱਗਦਾ, ਕਿਉਂਕਿ ਜਦੋਂ ਥੋੜ੍ਹੀਆਂ ਪੱਕਦੀਆਂ ਨੇ ਬੀਜ, ਕਈ ਵਾਰੀ ਮੇਰੇ ਮੂੰਹ ਤੇ ਵੱਜਿਆ ਆ ਮਿਰਚਾਂ ਦਾ। ਤੇ ਜੀ ਇੱਕ ਚਮਚ ਪਾਵਾਂਗੇ ਇੱਕ ਦੇਗੀ ਮਿਰਚ ਦਾ, ਕਿਉਂਕਿ ਇਹਦੇ ਨਾਲ ਕਲਰ ਵਧੀਆ ਹੋ ਜਾਂਦਾ। ਨਮਕ ਪਾ ਲਓ ਆਪਣਾ ਟੇਸਟ ਦੇ ਅਕੋਰਡਿੰਗ, ਥੋੜ੍ਹੀ ਜਿਹੀ ਹਲਦੀ ਪਾ ਲਓ ਕਲਰ ਲਈ। ਤੇ ਬਾਕੀ ਜਿਹੜਾ ਆਪਾਂ ਨੇ ਆਪਣਾ ਮਸਾਲਾ ਗ੍ਰਾਈਂਡ ਕੀਤਾ ਸੀ,
ਤੇ ਅਚਾਰ ਕਰ ਦੋ ਮਿਕਸ।
ਅਚਾਰ ਕਰ ਦਿਓ ਮਿਕਸ ਤੇ ਗੈਸ ਕਰ ਦਿਓ ਬੰਦ ਤੇ ਫਿਰ ਪਾ ਦਿਓ ਇਹਦੇ ਵਿੱਚ ਕਲੌਂਜੀ।
ਕਲੌਂਜੀ।
ਇਹ ਬਹੁਤ ਬਿਮਾਰੀਆਂ ਹਟਾਉਂਦੀ ਆ ਕਲੌਂਜੀ।
ਸਾਰੀਆਂ ਚੀਜ਼ਾਂ ਹੀ ਕੁਛ ਨਾ ਕੁਛ ਕਰਦੀਆਂ ਨੇ।
ਹਾਂ, ਤੇ ਥੋੜਾ ਜਿਹਾ ਇੱਕ ਚਮਚ ਪਾ ਲਓ ਤੁਸੀਂ ਇਹਦੇ ਵਿੱਚ ਸਿਰਕੇ ਦਾ।
ਸਿਰਕੇ ਦਾ।
ਜੇ ਜੇ ਤੁਹਾਡੇ ਕੋਲ ਸਿਰਕਾ ਨਹੀਂ ਹੈਗਾ, ਤੁਸੀਂ ਨਿੰਬੂ ਵੀ ਨਿਚੋੜ ਸਕਦੇ ਹੋ, ਅਮਚੂਰ ਵੀ ਪਾ ਸਕਦੇ ਹੋ।
ਸਾਡੇ ਕੋਲ ਇੱਕ ਚਮਚ ਹੀ ਬਚਿਆ।
ਥੋੜਾ ਖਟਾਸ ਲਈ ਉਹ ਕਰਨਾ ਹੁੰਦਾ। ਤੇ ਦੇਖੋ ਕਿੰਨਾ ਵਧੀਆ ਹੈ ਅਚਾਰ, ਤਾਂ ਨਹੀਂ ਸਬਜ਼ੀ ਲੱਗਦੀ ਆ।
ਤੇ ਸਿਰਕੇ ਨਾਲ ਇਹਦੀ ਲਾਈਫ ਵੀ ਵੱਧ ਜਾਂਦੀ ਆ।
ਹਾਂ, ਸਿਰਕੇ ਨਾਲ ਖਰਾਬ ਨਹੀਂ ਹੁੰਦਾ ਜਲਦੀ। ਤੇ ਲਓ ਜੀ, ਅਚਾਰ ਆਪਣਾ ਤਿਆਰ ਆ ਤੇ ਖਾਣਗੇ ਤੇ ਦੱਸਣਗੇ। ਅੱਜ ਸਰੀਰ ਇਜਾਜ਼ਤ ਨਹੀਂ ਦੇ ਰਿਹਾ ਵੀ ਖਾਈਏ, ਪਹਿਲਾਂ ਹੀ ਖਾ ਖਾ ਕੇ ਢਿੱਡ ਪੂਰਾ ਭਰਿਆ ਹੋਇਆ।
ਵਾਹਿਗੁਰੂ ਭਗਵਾਨ, ਰੋਟੀ ਇੱਕੇ ਖਾਣੀ ਆ ਮੈਂ ਅੱਜ।
ਰੋਟੀ ਬਣਾਈ ਹੋਈ ਇੱਕ ਆ ਜੀ ਅੱਜ।
ਪੁੱਤਰ, ਮੰਮੀ ਨੂੰ ਤਾਂ ਹੌਸਲਾ ਦੇਣਾ ਹੀ ਆ। ਵਾਹ
ਸੇਵੀਆਂ ਬਣਾ ਰਹੇ ਨੇ ਜੀ ਮੰਮੀ ਤੁਹਾਡੇ ਲਈ। ਮੈਂ ਦੁੱਧ ਵਾਲੀਆਂ ਸੇਵੀਆਂ ਖਾਊਂਗੀ, ਤੁਸੀਂ ਦੂਸਰੀਆਂ ਪਾਣੀ ਵਾਲੀਆਂ,
ਪੁੱਤਰ, ਗੁੱਡ।
ਚੀਨੀ ਵਾਲੀਆਂ, ਚਾਹਣੀ ਵਾਲੀਆਂ।
ਅਚਾਰ ਅੱਜ ਨਵਾਂ ਬਣਾਇਆ ਹੈ।
ਹਾਂਜੀ।
ਹੂੰ।
ਤਾਂ ਹੀ ਉਹ ਪੂਰਾ ਕਰਾਰਾ।
ਰਾਜਦੀਪ ਮੇਥੋਂ ਪੁੱਛ ਕੇ ਵੀ ਦੂਜੀਆਂ ਸੇਵੀਆਂ ਕਿਹੜੀਆਂ, ਹੁਣ ਮੰਮੀ ਤੋਂ ਕਨਫਰਮ ਕਰਨ ਗਿਆ ਵੀ ਪਾਣੀ ਵਾਲੀਆਂ ਸੇਵੀਆਂ ਹੁੰਦੀਆਂ ਨੇ, ਇਹਨੂੰ ਯਕੀਨ ਨਹੀਂ ਮੇਰੇ ਤੇ।
ਅਸੀਂ ਅੱਗੇ ਬਹੁਤੀ ਛੋਟੇ ਹੁੰਦੇ ਪਾਣੀ, ਪਹਿਲਾਂ ਆਪਾਂ ਰੋਟੀ ਦਾ ਕਰ ਲਈਏ, ਫਿਰ ਤੁਹਾਨੂੰ ਸੇਮੀਆਂ 'ਚ ਲੈ ਕੇ ਚੱਲਦੇ ਆ।
ਹਾਂਜੀ।
ਅਸੀਂ ਇਸ ਤਰ੍ਹਾਂ ਦੇ ਸਾਗ ਕਿਤੇ ਅਫਸਰ ਵਿੱਚ ਦੇਖਦੇ ਹੁੰਦੇ ਸੀਗੇ, ਜਦ ਜਾਣਾ ਪਾਰਟੀ 'ਚ ਉਹਨਾਂ ਦੇ ਹੁੰਦੇ, ਸਾਡੇ ਤਾਂ ਲੰਗਰ 'ਚ ਕਦੇ ਚਾਰ ਆਇਆ ਹੀ ਨਹੀਂ ਸੀਗਾ। ਹੈਂ, ਗੁੱਡ, ਬਹੁਤ ਵਧੀਆ। ਵਿੱਚ ਸਲਗਮ ਨਾ ਗਾਜਰ,
ਮੂਲੀ ਤੇ ਮਿਰਚ।
ਮੂਲੀ, ਮਿਰਚ, ਗੋਭੀ ਨਹੀਂ ਪਾਈ ਅੱਜ।
ਨਹੀਂ, ਮੰਮੀ ਕਹਿੰਦੇ ਅੱਜ ਇਹਦੇ ਵਾਲਾ ਹੀ ਬਣਾਉਣਾ ਜੀ। ਬੜੇ ਦੁੱਖ ਦੀ ਗੱਲ ਆ, ਰਾਜਦੀਪ ਨੂੰ ਮੇਰੀ ਕੁਕਿੰਗ ਤੇ ਭਰੋਸਾ ਹੀ ਕੋਈ ਨਹੀਂ।
ਕਿਉਂ ਉਹਦੇ ਵਾਸਤੇ?
ਇਹ ਮੰਮੀ ਨੂੰ ਪੁੱਛਣ ਆਇਆ ਵੀ ਪਾਣੀ ਵਾਲੀਆਂ ਸੇਵੀਆਂ ਹੁੰਦੀਆਂ ਨੇ।
ਨਹੀਂ, ਕਹਿੰਦਾ ਹੁੰਦੀਆਂ ਨੇ, ਪਤਾ ਨਹੀਂ ਇਹਨੂੰ।
ਮੈਂ ਉਹੀ ਕਹਿਣੀ ਆ, ਮਤਲਬ ਮੈਂ ਇਹਨੂੰ ਦੱਸਿਆ ਵੀ
ਮੈਂ
ਇਹਨਾਂ ਨੇ ਨਹੀਂ ਕਦੇ ਖਾਧੀਆਂ।
ਪਾਣੀ ਵਾਲੀਆਂ।
ਇਹਨਾਂ ਦੇ ਜਨਮ ਤੋਂ ਪਹਿਲਾਂ ਦਾਦੂ ਸੀਗੇ ਤੁਹਾਡੇ ਹਨਾ, ਜੇ ਉਹਨਾਂ ਨੂੰ ਜ਼ੁਕਾਮ ਜਾਂ ਕੁਝ ਵੀ ਹੋ ਜਾਂਦਾ ਸੀ, ਉਹਨਾਂ ਨੇ ਕਹਿਣਾ, ਦਰਸ਼ਨ ਭਾਈ ਮੈਨੂੰ ਤਾਂ ਨਾ ਪਤਲੀਆਂ ਜਿਹੀਆਂ ਸੇਵੀਆਂ ਬਣਾ ਕੇ ਦੇ ਦੇ ਚੰਗਾ, ਦੇਸੀ ਘਿਓ ਪਾ ਕੇ, ਤੜਕਾ ਲਾ ਕੇ, ਵਿੱਚ ਗੁੜ ਪਾ ਕੇ, ਫਿਰ ਉਹਦੇ ਨਾਲ ਬੰਦਾ ਠੀਕ ਹੋ ਜਾਂਦਾ।
ਰਾਜਦੀਪ ਨੂੰ ਹੋਣਾ ਕਿਤੇ ਭਾਬੀ ਨੇ ਝੂਠ ਹੀ ਬੋਲਤਾ।
ਮੈਂ ਦੁੱਧ ਵਾਲੀ ਸੇਵੀਆਂ ਖਾਂਦਾ ਹੁੰਦਾ।
ਉਹ ਨਵੇਂ ਕੱਪ ਪਏ ਨੇ, ਉਹ ਕਦੇ ਵਰਤੇ ਨੀ ਗੇ।
ਹੂੰ
ਉਹ ਚਿੱਟੇ ਕੱਪ।
ਬਰਾਊਨ ਨੇ।
ਮੈਂ ਉਦੋਂ ਪਾ ਕੇ ਦਿੱਤੀ ਸੀ ਚਾਹ, ਕੌਣ ਆਇਆ ਸੀ, ਸ਼ੀਸ਼ੇ ਦੇ ਕੱਪੜਾ ਮੇਰੇ ਨਾਲ ਹੋਇਆ ਪਿਆ। ਤੇ ਹੁਣ ਭਾਈ ਚਾਰ ਪਲ ਗਿਆ ਪਾਉਣ ਇਹਦੇ ਵਿੱਚ।
ਉਹ ਕੋਈ ਕੰਮ ਹੀ ਨਹੀਂ ਕਰਦੀ। ਮੰਮੀ, ਜੇ ਨਾ ਉਹਨੂੰ ਵੀਡੀਓ ਬਣਾਉਣ ਤੋਂ ਫੁਰਸਤ ਹੋਵੇ ਤਾਂ ਹੀ ਤਾਂ ਕੱਪੜਾ ਵਜੇ ਸ਼ੀਸ਼ਿਆਂ ਦੇ।
ਬਸ ਕਰ, ਬਸ ਕਰ। ਮੰਮੀ ਆ ਦੱਸਿਓ ਜੀ, ਆ ਕੀ ਕਹਿ ਰਿਹਾ ਜੀ।
ਇਹ ਤਾਂ ਭਾਈ ਤੇਰਾ ਦਿਓਰ ਆ, ਇਹਨੂੰ ਗੱਲਾਂ ਆਉਂਦੀਆਂ ਨੇ ਤੇ ਆਪਣਾ ਜੀ ਅਚਾਰ ਟੇਸਟ ਵੀ ਹੋ ਗਿਆ।
ਸਹੀ ਗੱਲ ਹੈ ਨਾ?
ਲੋਕਾਂ ਨੇ ਯਕੀਨ ਕਰ ਲੈਣਾ।
ਹਾਂ, ਤੇ ਆਪਾਂ ਆਪਣਾ ਇਹਨੂੰ ਪਾ ਕੇ ਰੱਖ ਵੀ ਦਈਏ।
ਕੱਲ ਨੂੰ ਪੀਜ਼ਾ ਬਣਾਉਣਾ।
ਇਹ ਮੇਰੇ ਮਾਲਕਾ,
ਖਾ ਲਾਂਗੇ।
ਨਹੁੰ ਤਾਂ ਕੋਈ ਕੰਮ ਹੀ ਨਹੀਂ ਕਰਦੀ।
ਉਹ
ਰਾਜਦੀਪ ਨੂੰ ਪੀਜ਼ਾ ਹੀ ਨਹੀਂ ਦੇਣਾ ਆਪਾਂ ਨੇ।
ਨਾ ਨੋ ਕੁਕਿੰਗ ਤੇ ਵੀਡੀਓ ਬਣਾਉਣ ਤੋਂ ਹੋਰ ਕੋਈ ਕੰਮ ਹੀ ਨਹੀਂ ਕਰਦੀ।
ਦੇਖ, ਐਡੀ ਛੇਤੀ ਬਿਆਨ ਚੇਂਜ
ਕੁਕਿੰਗ ਤੋਂ ਬਿਨਾਂ ਹੋਰ ਕੀ ਕਰੇ?
ਸਫਾਈ ਸਫਾਈ ਕਰਦੀ।
ਹੋ ਜਾਂਦੇ ਨੇ। ਐਡੀ ਛੇਤੀ ਬਿਆਨ ਚੇਂਜ ਹੋ ਜਾਂਦੇ ਆ।
ਹੋਰ ਬਸ ਸਰਕਾਰ।
ਆਈ ਆ ਬਸ।
ਜਿਵੇਂ ਸਰਕਾਰਾਂ ਬਦਲਦੀਆਂ ਨੇ ਨਾ, ਇਹ ਕਿੰਨਾ ਸੋਹਣਾ ਅਚਾਰ।
ਉਵੇਂ ਸਾਡੇ ਬਿਆਨ ਬਦਲਦੇ। ਪਰ ਜੀ ਪਲਾਸਟਿਕ ਦੇ ਵਿੱਚ ਨਹੀਂ ਸੀ ਪਾਉਣਾ ਚਾਹੀਦਾ।
ਇਹ ਤਾਂ ਇੱਕ ਹਫ਼ਤਾ ਵੀ ਨਹੀਂ ਚੱਲਣਾ,
ਪਰ ਅਚਾਰ ਪਲਾਸਟਿਕ 'ਚ ਫਿਰ ਇਹਨੂੰ ਉਹਦੇ 'ਚ ਪਾ ਦੇਣਾ ਸੀ ਡੋਂਗੇ 'ਚ।
ਤਾਂ ਪਾਤਾ ਮੈਂ ਕੱਚ ਵਾਲੇ ਬਾਉਲ ਚ ਪਾਦਾ।
ਹਾਂਜੀ, ਕਿਉਂਕਿ ਇਹ ਕਹਿੰਦੇ ਵੀ ਪਲਾਸਟਿਕ ਨਾਲ ਪਤਾ ਨਹੀਂ ਕੀ ਹੁੰਦਾ।
ਕੁਛ ਨਹੀਂ ਹੁੰਦਾ, ਕਦੇ ਸੁਰਤ ਸੰਭਲੀ ਹੋਈ ਆ, ਸੱਠ ਸਾਲਾਂ ਦੇ ਹੋਣ ਵਾਲੇ ਆ। ਜੇ ਪ੍ਰੋਬਲਮ ਆਉਣੀ ਹੈ ਤਾਂ ਕੁਦਰਤ ਵੱਲੋਂ ਵੈਸੇ ਹੀ ਹੋ ਜਾਣੀ ਹੈ।
ਸੱਚੇ ਪਾਤਸ਼ਾਹ।
ਪਲਾਸਟਿਕ ਵੀ ਕਈ ਪ੍ਰਕਾਰ ਦਾ ਨਾ, ਇੱਕ ਜਮਾਂ ਹੀ ਬੇਕਾਰ ਪਲਾਸਟਿਕ ਆ, ਇੱਕ ਵਧੀਆ ਪਲਾਸਟਿਕ ਆ।
ਇਹ ਜੀ ਸਾਡਾ ਫ੍ਰੀ ਵਾਲਾ, ਇਹਦੇ 'ਚ ਸਾਡਾ ਕਸਟਰਡ ਪਾਊਡਰ ਆਇਆ ਸੀ ਹਨਾ, ਉਹੀ ਆ ਨਾ ਜੀ? ਕਸਟਰਡ ਪਾਊਡਰ ਹੀ ਆਉਂਦਾ ਸੀ ਇਹਦੇ 'ਚ।
ਉਹ ਛੋਟੇ ਨੇ ਉਹ।
ਉਹ ਦੇਖੋ ਢੱਕਣ ਦੇਖੋ।
ਉਹਦੇ ਵਾਲਾ ਹੀ ਆ।
ਹੂੰ
ਪਹਿਲਾਂ ਵੱਡੇ ਵਾਲਾ ਲੈ ਕੇ ਆਂਦਾ ਸੀ ਨਾ।
ਨਹੀਂ, ਜਦ ਅਸੀਂ ਕਾਸਟਰਡ ਪਾਊਡਰ ਖਾ ਸਕਦੇ ਹਾਂ, ਅਚਾਰ ਕਿਉਂ ਨਹੀਂ ਖਾ ਸਕਦੇ?
ਇਹ ਨਹੀਂ ਜੀ।
ਅੱਗੇ ਉਹ ਵਰਤਮਾਨ ਹੁੰਦੇ ਸੀ ਜਿਹੜੇ ਵਧੀਆ ਹੁੰਦੇ ਸੀ, ਚੀਨੀ ਵਾਲੇ ਬਾਹਲੇ ਵਧੀਆ ਹੁੰਦੇ ਸੀ।
ਹਾਂਜੀ, ਉਹ ਬਹੁਤ ਵਧੀਆ ਚੀਜ਼ ਸੀਗੀ।
ਹੁਣ ਵੀ ਬਹੁਤ ਆਏ ਪਏ ਨੇ, ਹੁਣ ਅਚਾਰ ਹੀ ਨਹੀਂ ਇੰਨਾ ਕੋਈ ਪਾਉਂਦਾ, ਖਾਂਦੇ ਆਪਾਂ ਬਣਾ ਲਈਦਾ, ਡੈਡੀ ਵੀ ਖਾਂਦੇ ਨੇ ਤੇਰੇ ਜ਼ਿਆਦਾਤਰ।
ਹਾਂਜੀ।
ਪੁੱਤਰ ਦੇਖ ਲੈ, ਅਸੀਂ ਆਪਣੇ ਦਾਦ ਪਿਤਾ ਜੀ ਦੇ ਅਸੂਲ ਬਰਕਰਾਰ ਰੱਖੇ ਹੋਏ। ਕੀ ਰੱਖੇ ਹੋਏ ਨੇ?
ਬਰਕਰਾਰ।
ਸਾਡੇ ਦਾਦਾ ਜੀ ਵੇਲੇ, ਦਾਦੀ ਵੇਲੇ ਦਾ ਹੁੰਦੀ ਸੀ ਕਿ ਛਿੰਕ ਤਸਲੇ ਦੀ, ਤਸਲੇ 'ਚ ਗਰਮੀਆਂ 'ਚ ਗਰਮ ਪਾਣੀ, ਸਰਦੀਆਂ 'ਚ ਠੰਡਾ ਪਾਣੀ।
ਦਾਦਾ ਦਾਦੀ ਦੀ ਗੱਲ ਨਹੀਂ, ਬੀਬੀ ਵੇਲੇ ਵੀ, ਮੇਰੇ ਵੇਲੇ ਵੀ ਉਹ ਬਾਲਟੀ ਦੀ ਸਿੰਕ ਹੁੰਦੀ ਸੀ, ਬਾਲਟੀ ਜਾਂ ਤਸਲਾ।
ਹੂੰ
ਉਹ ਵਕਤ ਤਾਂ ਮੈਂ ਵੀ ਦੇਖਿਆ ਆ।
ਹਾਂ, ਉਹ ਤਾਂ ਆਪਾਂ ਨੇ ਬਾਅਦ ਚ ਲਵਾਏ ਨੇ, ਸਾਰਿਆਂ ਦੇ ਹੀ ਹੁੰਦੇ ਸੀ।
ਹਾਂਜੀ।
ਹਾਂ, ਇਹ ਤਾਂ ਹੁਣ ਲਵਾਏ ਨੇ ਲੋਕਾਂ ਨੇ।
ਉਹ ਮੈਂ ਤਾਂ ਤੇਰੀ ਸਿਫਤ ਕਰਦਾ ਸੀਗਾ, ਤੈਂ ਉਂਝੋ ਹੀ ਕਹਿਤਾ। ਇਹ ਵੀਡੀਓ ਵਾਲੇ ਨੂੰ ਵੀ ਪਤਾ ਵੀ ਆਪਣੇ ਹੁਣ ਸਿੰਕ ਲਵਾਈਆਂ ਨੇ ਜਾਂ ਪਹਿਲਾਂ ਹੀ ਮੇਰੇ ਵਿਆਹ ਵੇਲੇ ਦੀਆਂ ਲੱਗੀਆਂ ਨੇ।
ਨੋ ਨੋ ਨੋ, ਝੂਠ ਕਾਹਤੇ ਬੋਲਣਾ, ਝੂਠ ਕਾਹਤੇ ਬੋਲਣਾ ਆਪਾਂ ਨੇ?
ਕਦੇ ਕਦੇ ਚਲਾ ਦਿਆ ਕਰ।
ਨੋ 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 ਨੋ, ਝੂਠ ਮਤ ਬੋਲੋ।
ਹੈਂ। ਹਾਂ, ਦੇਖ ਲੈ, ਅਸੀਂ ਆਪਣੇ ਪੁੱਤਰ ਆਪਣੇ ਭਾਂਡੇ ਆਪ ਦੇਖੋ, ਹੱਥ ਧੋ ਲਏ, ਕੋਲੀ ਕਰ ਲਈ, ਮੂੰਹ ਤੇ ਹੱਥ ਫੇਰ ਲਿਆ, ਨਾਲੇ ਮੰਮੀ ਨੂੰ ਸੌਖਾ।
ਮੇਰੇ ਸਾਰੇ ਕੱਪੜੇ ਖਰਾਬ ਕਰਤੇ
ਕਿਹੜੇ?
ਹੱਥ ਫੇਰ ਫੇਰ ਕੇ।
ਧੋਣੇ ਵਾਲੇ ਹੋ ਗਏ ਉਹ।
ਹਾਂ, ਤੇ ਲਓ ਜੀ, ਬਾਕੀ ਹਾਸਾ ਮਜ਼ਾਕ ਚੱਲਦਾ ਰਹਿੰਦਾ ਤੇ ਇੱਥੇ ਹੀ ਆਪਾਂ ਆਪਣੀ ਵੀਡੀਓ the and ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।